ਸਾਰੇ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਚੱਲੇ ਹਾਂ ਲਾਹੌਰ ਦੀ ਸੈਰ ਤੇ। ਇਹ ਦੇਖੋ ਮੈਸੀ ਟਰੈਕਟਰ ਉੱਥੇ ਜਿੱਦਾਂ ਆਪਣੇ ਆ ਉੱਦਾਂ ਉੱਥੇ ਨੇ। ਬੰਦਾ ਦੱਸ ਰਿਹਾ ਕਿ ਬੜਾ ਟੌਪ ਦਾ ਟਰੈਕਟਰ ਆ ਦੋ ਸੌ ਸੱਠ। ਤੇ ਆਹ ਚੱਲ ਪਏ ਜੀ, ਦੇਖ ਲਓ ਆਪਾਂ ਹੁਣ ਲਾਹੌਰ ਦੀਆਂ ਗਲੀਆਂ ਦੀ ਸੈਰ ਕਰਨ। ਸਾਧ ਸੰਗਤ ਜੀ, ਆ ਵੇਖ ਲਓ, ਆਹ ਲੈ ਲਿਆ ਉੱਥੇ ਰਿਕਸ਼ਾ, ਇਹੋ ਜਿਹਾ ਚੱਲਦਾ ਜੀ ਜਿੱਦਾਂ ਮੋਟਰਸਾਈਕਲ ਦੇ ਪਿੱਛੇ ਸਾਡੇ ਇੱਥੇ ਜਗਾੜੂ ਜਿਹੇ ਬਣਾਏ, ਉੱਦਾਂ ਉਹਨਾਂ ਨੇ ਆਹ ਰਿਕਸ਼ੇ ਜਿਹੇ ਬਣਾਏ ਆ।
ਨਹੀਂ ਲੱਗਦਾ।
ਜ਼ਿਆਦਾਤਰ ਤਾਂ ਤੁਹਾਨੂੰ ਜਿਹੜੇ ਆਟੋ ਘੱਟ ਮਿਲਣੇ ਤੇ ਆਹ ਮਿਲਣੇ ਆ। ਇੱਕ ਸੀਟ 'ਤੇ ਭਾਵੇਂ ਪਿੱਛੇ ਬਹਿ ਜਾਓ, ਆਵੇ ਨਜ਼ਾਰਾ ਲੈਣ ਦੇ।
ਹੁਣ ਲਾਹੌਰ ਸੈਰ ਕਰਨ ਚੱਲੇ ਆ ਲਾਹੌਰ। ਹੁਣ ਚੱਲੇ chuna mandi, ਉੱਥੇ ਬੀਬੀਆਂ ਤੁਹਾਨੂੰ ਪਾਉਣਗੀਆਂ ਤੜਵੱਲੂ ਪੈਸਿਆਂ ਨੂੰ। ਖਰੀਦਦਾਰੀ ਕਰਨ ਚੱਲੇ ਆ ਤੇ ਨਾਲੇ ਗੁਰਦੁਆਰਾ ਸਾਹਿਬ ਦੇ ਕਰਾਂਗੇ ਦਰਸ਼ਨ, ਨਾਲੇ ਕਰਾਂਗੇ ਖਰੀਦਦਾਰੀ। ਤੇ ਇਹ ਬੜਾ ਭੀੜ ਭੜੱਕੇ ਵਾਲਾ ਸ਼ਹਿਰ ਆ ਇਹ chuna mandi lahore, ਕੱਪੜੇ ਦੀ ਹੋਲਸੇਲ ਮਾਰਕੀਟ ਆ ਜੀ। ਦੇਖੋ ਸਾਡੇ ਜਥੇ ਵਾਲੇ ਜਿੰਨੇ ਆਏ ਆ ਸਾਰੇ ਇੱਥੇ ਹੁਣ ਖਰੀਦਦਾਰੀ ਨਿਕਲੇ ਆ। ਨਾਲੇ ਇੱਥੇ ਗੁਰਦੁਆਰਾ ਸਾਹਿਬ ਵੀ ਹੈ ਚੂਨਾ ਮੰਡੀ, ਪਹਿਲਾਂ ਉਹਦੇ ਦਰਸ਼ਨ ਕਰਾਂਗੇ, ਫਿਰ ਮਾਰਕੀਟ ਦੇਖਦੇ।
ਮੈਂ ਕਹਿੰਦੀ ਲੈ ਲਈ ਇੱਥੋਂ ਕੁਛ।
ਚੱਲ ਜੋ ਮਰਜ਼ੀ ਮਹਾਰਾਜ,
ਲਾਹੌਰ ਆਏ ਆ।
ਬਟੂਆ ਸਾਡਾ ਤੇ ਚੁਆਇਸ ਤੁਹਾਡੀ।
ਆਹੋ,
ਦੇਖੋ ਕਿੰਨਾ ਰਸ਼ ਹੈ ਜੀ।
ਦੱਸਾਂਗੇ ਤੇ ਸਹੀ।
ਲਓ ਜੀ, ਤੁਸੀਂ ਲਾਹੌਰ ਦੀ ਮਾਰਕੀਟ ਦੇਖ ਲਓ, ਸੂਟਾਂ ਦੇਖ ਲਓ, ਸੂਟਾਂ ਦਾ ਦੇਖੋ, ਸੂਟ ਹੀ ਸੂਟ, ਸੌ ਦੇ ਦੋ ਇੱਕ ਧੋ ਤੇ ਕਪਾਓ, ਸੌ ਦੇ ਦੋ ਇੱਕ ਧੋ ਤੇ ਕਪਾਓ।
ਦੁਕਾਨ ਕਿਹੜੀ ਹੈ? ਉਹ ਵੇਖੋ ਕਿੱਡੇ ਸੋਹਣੇ ਆ।
ਹਾਂ, ਇਹ ਕੀ ਖੂਹ ਆ, ਪੁਰਾਣਾ ਖੂਹ ਆ।
ਹਾਂ, ਅੰਦਰ ਅੰਦਰ।
ਇਹ ਦੇਖੋ ਜੀ ਲਾਹੌਰ, ਲਾਹੌਰ ਦੀ ਚੂਨਾ ਮੰਡੀ ਬਾਜ਼ਾਰ, ਇਹ ਪੁਰਾਣੀ ਖੂਹੀ ਆ ਜੀ ਕੋਈ। ਇਹ ਮਸਜਿਦ ਆ। ਉਹ ਵੱਡੇ ਵੱਡੇ ਪਤੀਲੇ ਰੱਖੇ ਹੋਟਲਾਂ ਦੇ। ਉਹ ਜੁੱਤੀਆਂ ਦੇਖੋ ਤਿੱਲੇ ਵਾਲੀਆਂ, ਇਹ ਕਵਲਜੀਤ ਵੀ ਜਾਂਦੀ ਹੈ।
ਆਹੋ।
ਲਓ ਜੀ, ਜਿੱਥੇ ਲਾਹੌਰ ਦੀ ਸੈਰ ਆਪਾਂ ਕੀਤੀ, ਤੁਹਾਨੂੰ ਵੀ ਵੀਡੀਓ ਦੇ ਥਰੂ ਕਰਾ ਰਹੇ ਹਾਂ। ਦੇਖੋ ਲਾਹੌਰ ਦਾ ਬਾਜ਼ਾਰ, ਕਹਿੰਦੇ ਜਿਹਨੇ ਵੇਖਿਆ ਨਹੀਂ ਲਾਹੌਰ ਵੇਖੇ ਕਲਾਨੌਰ। ਹੁਣ ਤੇ ਕਲਾਨੌਰ ਹੀ ਵੇਖ ਲਿਆ ਤੇ ਲਾਹੌਰ ਹੀ ਵੇਖ ਲਿਆ। ਆਹ ਦੇਖੋ ਹੁੱਕੇ, ਤੁਹਾਨੂੰ ਪਤਾ ਮੁਸਲਮਾਨ ਹੁੱਕਿਆਂ ਪੀਣ ਦੇ ਬੜੇ ਸ਼ੌਕੀਨ ਆ। ਇਹ ਹੁੱਕਿਆਂ ਦੀ ਦੁਕਾਨ ਆ ਬਾਜ਼ਾਰ 'ਚ। ਵੇਖੋ ਸਾਰੇ ਅਲੱਗ-ਅਲੱਗ ਟਾਈਪ ਦੇ ਆ, ਦੇਖੋ ਡਿਜ਼ਾਈਨਾਂ ਦੇ ਉਹਨਾਂ ਨੇ ਰੱਖੇ ਹੁੱਕੇ। ਮੈਨੂੰ ਇੱਕ ਮਾਤਾ ਪੁੱਛਦੀ ਇਹ ਕੀ, ਮੈਂ ਕਿਹਾ ਮਾਤਾ ਹੁੱਕੇ ਆ ਹੁੱਕੇ। ਦੇਖੋ ਬਾਜ਼ਾਰ ਦਾ ਚੌਂਕ ਉਹਨਾਂ ਦਾ, ਲਾਹੌਰ ਦੀ ਰੌਣਕ ਆ। ਇਹ ਤੋਂ ਅੱਗੇ ਚੂਨਾ ਮੰਡੀ ਆ। ਇਹ ਦੇਖੋ ਬਾਜ਼ਾਰ ਦੇ ਵਿੱਚ ਤਾਂ ਫਿਰ ਚੱਲ ਪਏ ਅਸੀਂ ਅੱਗੇ ਆਟੋ ਲੈ ਕੇ।
ਤੇ ਚੱਲ ਪਏ। ਅੱਜ ਤੇ ਸਾਰਾ ਦਿਨ ਸਵੇਰ ਦਾ ਲਾਹੌਰ ਘੁੰਮਣ ਡਏ ਆ।
ਅੱਜ ਲਾਹੌਰ ਦੀ ਸੈਰ ਹੀ ਚੱਲੂਗੀ।
ਅੱਜ ਸਾਡਾ ਆਖਰੀ ਦਿਨ ਆ, ਸਵੇਰੇ ਹੀ ਵਾਪਸ ਆਪਣੇ ਦੇਸ਼ ਪਰਸ ਪਰਤ ਜਾਣਾ ਆ। ਅਸੀਂ ਸੋਚ- ਪਹਿਲਾਂ ਇੱਕ ਬਾਜ਼ਾਰ ਘੁੰਮ ਆਏ ਚੂਨਾ ਮੰਡੀ, ਹੁਣ ਅਸੀਂ ਕਿੱਥੇ ਚੱਲੇ?
ਅਨਾਰਕਲੀ।
ਅਨਾਰਕਲੀ ਬਾਜ਼ਾਰ ਚੱਲੇ ਆ। ਖਰੀਦ ਲਿਆਂਦਾ, ਦੁਬਾਰਾ ਫੇਰ ਚੱਲੇ ਹੁਣ ਖਰੀਦਣ ਲਈ।
ਇਹ ਆ ਜੀ anarkali bazar lahore.
ਇੰਨਾ ਮਾਣ ਸਤਿਕਾਰ ਦਿੰਦੇ ਸੀ। ਇਸ ਬੰਦੇ ਨੇ ਮੈਨੂੰ ਉੱਥੇ ਰੋਕ ਕੇ ਤੇ ਕਹਿੰਦਾ ਕਿ ਮੇਰਾ ਬੇਟਾ ਕਹਿੰਦਾ ਸਰਦਾਰ ਜੀ ਨਾਲ ਫੋਟੋ ਖਿਚਾਉਣੀ, ਤੇ ਮੈਂ ਉਹਨਾਂ ਫੋਟੋ ਖਿਚਾਈ, ਹੱਥ ਮਿਲਾਇਆ। ਉਹਦੀ ਮਿਸਿਜ ਵੀ ਬਹੁਤ ਇੱਜ਼ਤ ਮਾਣ ਸਾਰਾ ਦਿੰਦੇ ਸੀ।
ਇਹ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਹੈ ਜੀ।
ਇਹ ਦੀ ਅਨਾਰਕਲੀ ਬਾਜ਼ਾਰ ਦੀਆਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਫੋਟੋ ਦੇ ਵਿੱਚ। ਇਹ ਸਾਰਾ ਬਾਜ਼ਾਰ।
ਲਓ ਜੀ, ਹੁਣ ਹੋ ਗਈ ਸਾਡੀ ਵਾਪਸੀ, ਯਾਤਰਾ ਹੋ ਗਈ ਪੂਰੀ ਅੱਜ ਦਸ ਦਿਨ ਦੀ। ਤੇ ਹੁਣ ਆਪਾਂ ਚੱਲੇ ਹਾਂ ਲਾਹੌਰ ਤੋਂ ਵਾਹਗਾ ਬਾਰਡਰ। ਵਾਹਗਾ ਬਾਰਡਰ ਤੋਂ ਆਪਾਂ ਆਪਣੇ ਦੇਸ਼ ਭਾਰਤ ਵਿੱਚ, ਪੰਜਾਬ ਵਿੱਚ ਐਂਟਰ ਹੋ ਜਾਂਗੇ ਜੀ ਅਟਾਰੀ ਤੋਂ ਅੰਮ੍ਰਿਤਸਰ।
ਘੰਟੇ ਕੁ ਦਾ ਸਫ਼ਰ ਹੈ, ਇੱਥੋਂ ਪਹੁੰਚ ਜਾਣਾ ਅਸੀਂ ਜਲਦੀ।
ਅੱਜ ਅਸੀਂ ਆਪਣੇ ਘਰ ਪਹੁੰਚ ਜਾਣਾ।
ਬਹੁਤ ਵਧੀਆ ਸਫ਼ਰ ਰਿਹਾ ਸਾਡਾ।
ਤੇ ਵਧੀਆ ਸਫ਼ਰ ਰਿਹਾ ਤੇ ਹੁਣ ਚੱਲ ਪਏ ਹਾਂ ਲਾਹੌਰ ਤੋਂ ਅਟਾਰੀ।
ਸੰਗਤ ਜੀ, ਮੈਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਸਾਰੇ ਵਲੋਗ ਦੇ ਵਿੱਚ ਸਾਰੇ ਗੁਰੂ ਧਾਮਾਂ ਦੇ ਦਰਸ਼ਨ ਕਰਾਏ ਨੇ, ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ। ਸਾਡੇ ਵਲੋਗ ਕਿੱਦਾਂ ਦੇ ਲੱਗੇ ਤੁਸੀਂ ਕਮੈਂਟ ਬਾਕਸ 'ਚ ਲਿਖਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਵੱਧ ਤੋਂ ਵੱਧ ਵੀਡੀਓ ਨੂੰ, ਤਾਂ ਜੋ ਇਸ ਵੀਡੀਓ ਦਾ ਲਾਭ ਜਿਹੜਾ ਦੂਸਰੇ ਵੀ ਲੈ ਸਕਣ ਜੀ। ਕਿ ਆਪਾਂ ਇਸੇ ਵਾਹਗਾ ਬਾਰਡਰ ਤੋਂ ਪਾਕਿਸਤਾਨ ਐਂਟਰ ਹੋਏ, ਇਸੇ ਤਰ੍ਹਾਂ ਹੀ ਹੁਣ ਅਸੀਂ ਵਾਪਸ ਇੰਡੀਆ ਅਟਾਰੀ ਬਾਰਡਰ ਨੂੰ ਅੰਮ੍ਰਿਤਸਰ ਨੂੰ ਜਾ ਰਹੇ ਹਾਂ ਜੀ। ਸਾਡੀ ਯਾਤਰਾ ਪੂਰੀ ਹੋਈ। ਵਾਹਿਗੁਰੂ ਕਿਰਪਾ ਕਰੇ ਤੁਹਾਡੇ ਤੇ ਵੀ, ਤੁਸੀਂ ਵੀ ਜਾ ਕੇ ਦਰਸ਼ਨ ਕਰੋ। ਸਾਡੀ ਵੀਡੀਓ ਕਿੱਦਾਂ ਦੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਧੰਨਵਾਦ।